ਔਰ ਇਹਦੇ ਨਾਲ ਨਾਲ ਉਹਨਾਂ ਦੀ ਬਹੁਤ ਕੁਆਲਿਟੀਜ਼ ਨੇ ਜੋ ਆਪੇ ਦੱਸਣਗੇ। ਸੋ ਸਵਾਗਤ ਹੈ ਸਰ ਤੁਹਾਡਾ। ਤੁਸੀਂ ਆਓ, ਪਹਿਲਾਂ ਮੈਂ ਤੁਹਾਡਾ ਸਨਮਾਨ ਕਰਦਾ ਪਲੀਜ਼। ਸਵਾਗਤ।
बिना संघर्ष कोई महान नहीं होता, बिना संघर्ष कोई महान नहीं होता, जब तक न पड़े हथौड़े की चोट, पत्थर भी भगवान नहीं होता। ਸੋ ਸਭ ਤੋਂ ਪਹਿਲਾਂ ਮੈਂ ਜੀ ਆਇਆਂ ਆਖਦਾ ਪੀਂਘਾਂ ਸੋਚ ਦੀਆਂ ਸਾਹਿਤ ਮੰਚ ਤੇ ਧੰਨਵਾਦ ਕਰਦਾ ਕਿ ਇੱਕ ਛੋਟੇ ਜਿਹੇ ਬੰਦੇ ਨੂੰ ਅੱਜ ਇੱਥੇ ਮੰਚ ਤੇ ਬੁਲਾਇਆ ਗਿਆ। ਤੁਹਾਡੇ ਮੰਚ ਦੀ ਸ਼ੋਭਾ ਦੇਖ ਕੇ ਅੱਜ ਮੇਰਾ ਦਿਲ ਇੰਨਾ ਖੁਸ਼ ਹੋਇਆ ਕਿ ਮੈਂ ਮੈਡਮ ਪ੍ਰਵੀਨ ਕੌਰ ਤੇ Rachhpinder Kaur Gill ਤੇ ਮੰਚ ਤੇ ਬਿਰਾਜਮਾਨ ਸਾਰੇ ਸਾਹਿਬਾਨ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਕਰਦਾ, ਕਿਉਂਕਿ ਜਦੋਂ ਬੰਦਾ ਨਵੇਂ ਪਰਿਵਾਰ ਦੇ ਵਿੱਚ ਆਉਂਦਾ ਹੈ ਤੇ ਪਰਿਵਾਰ ਦੇ ਨਾਲ ਜੋ ਮਿਲ ਕੇ ਖੁਸ਼ੀ ਮਹਿਸੂਸ ਹੁੰਦੀ ਹੈ, ਉਸ ਖੁਸ਼ੀ ਦਾ ਮੁੱਲ ਕਦੇ ਵੀ ਕੋਈ ਦੇ ਨਹੀਂ ਸਕਦਾ। ਅਕਸਰ ਇਹ ਜਿਹੜੇ ਮੰਚ ਨੇ, ਇਹ ਇੱਕ ਪਰਿਵਾਰ ਦੀ ਤਰ੍ਹਾਂ ਨੇ, ਜਿੱਥੇ ਆ ਕੇ ਅਸੀਂ ਆਪਣੇ ਵਿਚਾਰ ਸਾਂਝੇ ਕਰਦੇ ਹਾਂ, ਅਸੀਂ ਆਪਣੇ ਆਪ ਨੂੰ ਪੇਸ਼ ਕਰਦੇ ਹਾਂ। ਮੈਂ ਆਪਣੇ ਬਾਰੇ ਜਿਹੜਾ ਦੱਸ ਰਿਹਾ, ਮੈਂ ਅਸ਼ੋਕ ਭੰਡਾਰੀ ਧੂਰੀ, ਮੈਂ ਵਪਾਰ ਮੰਡਲ ਧੂਰੀ ਦਾ ਜਨਰਲ ਸਕੱਤਰ ਹਾਂ ਤੇ ਰਿਟੇਲ ਕਰਿਆਨਾ ਐਸੋਸੀਏਸ਼ਨ ਦਾ, ਤੇ ਪੰਜਾਬੀ ਸਾਹਿਤ ਸਭਾ ਤੇ ਸਾਹਿਤ ਸਭਾ ਮੰਚ ਦੇ ਨਾਲ ਵੀ ਮੇਰਾ ਬਹੁਤ ਵੱਡਾ ਰਿਸ਼ਤਾ ਹੈ, ਜਿਨ੍ਹਾਂ ਨੇ ਮੈਨੂੰ ਜਨਰਲ ਸਕੱਤਰ ਬਣਾਇਆ ਹੋਇਆ ਧੂਰੀ। ਮੈਨੂੰ ਲਿਖਣ ਦਾ ਸ਼ੌਕ ਪਿਆ, ਪਰ ਮੈਂ ਹੈ ਬਿਜ਼ਨਸਮੈਨ ਹਾਂ, ਟਾਈਮ ਨਾ ਹੁੰਦੇ ਹੋਏ ਵੀ, ਪਰ ਮੇਰੇ ਵਿੱਚ ਇੱਕ ਲਿਖਣ ਦੀ ਕਲਾ ਪ੍ਰੋਫੈਸਰ ਐਸ ਤਰਸੇਮ, ਜਿਹੜੇ ਕਿ ਮਲੇਰਕੋਟਲਾ ਕਾਲਜ ਦੇ ਵਿੱਚ ਪ੍ਰੋਫੈਸਰ ਸੀ, ਉਹਨਾਂ ਨੇ ਮੈਨੂੰ ਪ੍ਰੇਰਿਤ ਕੀਤਾ ਕਿ ਭੰਡਾਰੀ ਤੂੰ ਲਿਖਿਆ ਕਰ, ਤੇਰੇ 'ਚ ਇੱਕ ਕਲਾ ਹੈ। ਮੈਂ ਉਸ ਟਾਈਮ ਲਿਖੀ 85-86, ਘਰ ਘਰ ਚਿਰਾਗ ਕੌਣ, ਇੱਕ ਕਹਾਣੀ, ਜਿਹੜੀ ਕਿ ਮੈਨੂੰ ਉਸ ਟਾਈਮ ਸਾਰਿਆਂ ਨੇ ਸਨਮਾਨਿਤ ਕੀਤਾ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਮੈਗਜ਼ੀਨ ਦੇ ਵਿੱਚ ਵੀ ਗਈ, ਉੱਥੇ ਵੀ ਉਹਨੂੰ ਪ੍ਰਾਈਜ਼ ਮਿਲਿਆ। ਗੌਰਮੈਂਟ ਕਾਲਜ ਮਲੇਰਕੋਟਲਾ ਵਿੱਚ ਕਲੇਰੀਅਨ ਛਪਦਾ ਸੀ, ਉਸ ਦੇ ਵਿੱਚ ਵੀ ਉਸ ਨੂੰ ਫਸਟ ਪ੍ਰਾਈਜ਼ ਮਿਲਿਆ। ਸੋ ਇਸ ਤਰ੍ਹਾਂ ਮੇਰਾ ਰਿਸ਼ਤਾ ਬਣਿਆ ਇਸ ਲਿਖਣ ਦੇ ਨਾਲ। ਮੈਂ ਇੱਕੋ ਹੀ ਗੱਲ ਕਹੂੰਗਾ ਕਿ ਅੱਜ ਜਿਹੜਾ ਬੱਚਿਆਂ ਨੂੰ ਅਸੀਂ ਇੰਗਲਿਸ਼ ਵੀ ਜ਼ਰੂਰ ਪੜ੍ਹਾਓ, ਪਰ ਨਾਲ ਨਾਲ ਬੱਚਿਆਂ ਨੂੰ ਅਸੀਂ ਕਿਸ ਤਰ੍ਹਾਂ ਦਾ ਵੀ ਸ਼ੌਕ ਪਾਈਏ ਤਾਂ ਕਿ ਬੱਚੇ ਆਪਣੀ ਮਾਤਰ ਭੂਮੀ ਨੂੰ ਨਾ ਭੁੱਲਣ। ਮੈਂ ਇੱਕ ਪੋਇਮ ਲਿਖੀ ਪਿੱਛੇ ਜਿਹੇ, ਧੀ ਨੂੰ ਪਿਤਾ ਦਾ ਪਿਆਰਾ ਸੰਦੇਸ਼, ਕਿ ਧੀਆਂ ਹੁੰਦੀਆਂ ਲਾਡਲੀਆਂ ਨੇ ਪਿਤਾ ਦੀਆਂ ਵੀ, ਮਾਤਾ ਦੀਆਂ ਵੀ, ਪਰ ਅਸੀਂ ਉਹਨਾਂ ਲਈ ਇੱਕ ਸੰਦੇਸ਼ ਛੱਡਦੇ ਹਾਂ ਕਿ ਤੂੰ ਮੇਰੀ ਧੀ ਹੈ ਅਨਮੋਲ, ਤੂੰ ਮੇਰੀ ਧੀ ਹੈ ਅਨਮੋਲ, ਦਿੱਤੇ ਤੈਨੂੰ ਦੋ ਮਿੱਠੜੇ ਬੋਲ, ਲਾਡਾਂ ਨਾਲ ਦਿੱਤਾ ਤੈਨੂੰ ਮੈਂ ਪਾਲ, ਲਾਡਾਂ ਨਾਲ ਦਿੱਤਾ ਤੈਨੂੰ ਮੈਂ ਪਾਲ, ਰੱਖੀਂ ਹੁਣ ਤੂੰ ਆਪਣਾ ਖਿਆਲ। ਮਾਂ ਨੇ ਦਿੱਤੀ ਹੈ ਤੈਨੂੰ ਮਮਤਾ, ਮਾਂ ਨੇ ਦਿੱਤੀ ਹੈ ਤੈਨੂੰ ਮਮਤਾ, ਪਿਤਾ ਨੇ ਦਿੱਤਾ ਹੈ ਤੈਨੂੰ ਪਿਆਰ। ਵਿਆਹ ਤੋਂ ਬਾਅਦ ਹੋਵੇਗਾ ਪਤੀ ਤੇ ਸਸੁਰਾਲ ਦਾ ਅਧਿਕਾਰ। ਨਾ ਕਦੇ ਤੂੰ ਘਬਰਾਈਂ, ਨਾ ਕਦੇ ਤੂੰ ਸ਼ਰਮਾਈਂ, ਮੁਸੀਬਤ ਵੇਲੇ ਹਮੇਸ਼ਾ ਪਤੀ ਨਾਲ ਖੜ੍ਹੀਂ ਤੇ ਮੁਸਕਰਾਈਂ। ਮਿਲੇਗਾ ਇੱਕ ਤੈਨੂੰ ਖੂਬਸੂਰਤ ਸੰਸਾਰ, ਮਿਲੇਗਾ ਇੱਕ ਤੈਨੂੰ ਖੂਬਸੂਰਤ ਸੰਸਾਰ, ਜੇਕਰ ਕਰੇਂਗੀ ਤੂੰ ਸਭ ਨੂੰ ਪਿਆਰ। ਕੀ ਕਹਿੰਦੇ ਨੇ ਲੋਕ, ਸਭ ਤੋਂ ਵੱਡਾ ਰੋਗ, ਲੇਕਿਨ ਆਪਣੇ ਮਨ ਨੂੰ ਰੱਖੀਂ ਨਿਰੋਗ। ਬੇਟੀਆਂ ਹੁੰਦੀਆਂ ਨੇ ਗੁਣਾਂ ਦਾ ਖਜ਼ਾਨਾ, ਬੇਟੀਆਂ ਹੁੰਦੀਆਂ ਨੇ ਗੁਣਾਂ ਦਾ ਖਜ਼ਾਨਾ, ਕਦਰ ਜਦੋਂ ਕੋਈ ਕਰਦਾ ਚੱਲਦਾ ਨਾਲ ਜ਼ਮਾਨਾ। ਰਲ ਮਿਲ ਕੇ ਆਓ, ਬੇਟੀਆਂ ਦਾ ਘਰ ਅਸੀਂ ਵਸਾਈਏ। ਰਲ ਮਿਲ ਕੇ ਆਓ, ਬੇਟੀਆਂ ਦਾ ਘਰ ਅਸੀਂ ਵਸਾਈਏ। ਅਸ਼ੋਕ ਭੰਡਾਰੀ ਧੂਰੀ, ਬੂਟਾ ਖੁਸ਼ੀਆਂ ਦਾ ਹਰ ਘਰ ਲਾਈਏ। Like sweet water, you are very beautiful daughter, God bless you. So save water, save life. ਇਹ ਮੇਰੀ ਰਚਨਾ ਸੀ, ਉਹਨਾਂ ਸਾਰੀਆਂ ਬੇਟੀਆਂ ਨੂੰ ਡੈਡੀਕੇਟ ਕੀਤੀ ਜਿਨ੍ਹਾਂ ਬੇਟੀਆਂ ਨੂੰ ਪਿਤਾ ਦਾ ਵੀ ਪਿਆਰ ਮਿਲਦਾ ਹੈ ਤੇ ਮਾਵਾਂ ਦਾ ਵੀ, ਤੇ ਅੱਗੇ ਜਾ ਕੇ ਜਿਹੜੇ ਸੰਸਾਰ ਦੇ ਵਿੱਚ ਉਹਨਾਂ ਨੇ ਐਡਜਸਟ ਕਰਨਾ ਹੈ, that is the quality of them. ਸੋ ਅਸੀਂ ਇਸ ਟਾਈਮ ਜਿਸ ਸਮਾਜ ਦੇ ਵਿੱਚ ਜਾ ਰਹੇ ਹਾਂ, ਸਾਨੂੰ ਬਹੁਤ ਚੀਜ਼ਾਂ ਦੀ ਜ਼ਰੂਰਤ ਹੈ। ਸਭ ਤੋਂ ਪਹਿਲਾਂ ਤਾਂ ਅਸੀਂ ਇੱਕ ਸਮਾਜਿਕ ਤੌਰ ਤੇ, ਮੈਂ ਬੱਚਿਆਂ ਨੂੰ ਇਹ ਕਹਿੰਦਾ ਵੀ ਅਬਰੋਡ ਜਾਓ, ਲੇਕਿਨ ਆਪਣੀ ਮਾਤਰ ਭਾਸ਼ਾ, ਆਪਣੀ ਮਾਂ, ਆਪਣੀ ਉਸ ਜਨਮ ਸਥਾਨ ਨੂੰ ਨਾ ਕਦੇ ਭੁੱਲਿਓ। 2424। ਸੋ ਅਸੀਂ ਉਹਨਾਂ ਬੱਚਿਆਂ ਨੂੰ ਨਾਲ ਬੰਨ੍ਹ ਕੇ ਰੱਖਣਾ ਹੈ। ਅਸੀਂ ਆਪਣੇ ਕਲਚਰ ਦੇ ਨਾਲ, ਜਿਹੜਾ ਕਿ ਸਾਡਾ ਇੰਨਾ ਅਮੀਰ ਵਿਰਸਾ ਹੈ, ਪੰਜਾਬੀ ਦੀ ਜਿਹੜੀ ਬੋਲੀ ਹੈ, ਇੰਨੀ ਮਿਠਾਸ ਹੈ, ਜੇਕਰ ਅਸੀਂ ਇਹਨੂੰ ਸਹੀ ਇਸਤੇਮਾਲ ਕਰਦੇ ਹਾਂ। ਸਾਡੇ ਗੁਰੂਆਂ ਨੇ ਜੋ ਸਾਨੂੰ ਗਿਆਨ ਦਿੱਤਾ ਹੈ, ਜੋ ਸਾਡਾ ਪਰਿਵਾਰ ਬਣਾਇਆ, ਜੋ ਸਾਡੇ ਵਿੱਚ ਸੰਸਕਾਰ ਪਾਏ ਨੇ, ਇਹ ਬਹੁਤ ਮੁੱਲਿਆਵਾਨ ਨੇ। ਸਾਨੂੰ ਇਹਨਾਂ ਨੂੰ ਬਹੁਤ ਸਮਝਣ ਦੀ ਲੋੜ ਹੈ। ਜੇਕਰ ਅਸੀਂ, ਮੈਂ ਹੁਣ ਬੱਚਿਆਂ ਦੇ ਵਿੱਚ ਮੋਟੀਵੇਸ਼ਨ ਸਪੀਚ ਕਰਦਾ, ਮੈਨੂੰ 12 ਸਕੂਲਾਂ ਨੇ ਸਨਮਾਨਿਤ ਕੀਤਾ ਹੈ। ਮੈਨੂੰ ਇਹ ਸ਼ੌਕ ਪਤਾ ਨਹੀਂ ਕਿੱਥੋਂ ਮੇਰੇ ਬੱਚਿਆਂ ਨੇ ਪਾਇਆ। When I started to talk in English with my children, there was a great change in my life. ਸੋ ਫਿਰ ਮੈਂ ਬੱਚਿਆਂ ਨੂੰ ਕਹਿੰਦਾ ਹੁੰਦਾ ਕਿ ਜ਼ਿੰਦਗੀ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਗੋਲ ਬਣਾ ਕੇ ਚੱਲਣਾ ਹੈ, ਸਾਡਾ ਗੋਲ ਕੀ ਹੈ? ਕਿਉਂਕਿ ਜਦ ਤੱਕ ਤੁਸੀਂ ਟਿਕਟ ਨਹੀਂ ਕਟਾਉਂਦੇ, ਤੁਹਾਨੂੰ ਇਹ ਨਹੀਂ ਪਤਾ ਲੱਗਣਾ ਵੀ 100 ਟ੍ਰੇਨਾਂ ਦੇ ਵਿੱਚੋਂ ਕਿਹੜੀ ਟ੍ਰੇਨ ਤੁਸੀਂ ਪਕੜਨੀ ਹੈ।
ਗੂਗਲ ਨੂੰ ਜਦ ਤੱਕ ਤੁਸੀਂ ਬੋਲਦੇ ਨਹੀਂ ਵੀ ਮੈਂ ਰਸਤਾ ਕਿਹੜਾ ਪਕੜਨਾ, ਗੂਗਲ ਨੇ ਵੀ ਤੁਹਾਨੂੰ ਕਦੇ ਰਸਤਾ ਨਹੀਂ ਦਿਖਾਉਣਾ। ਸੋ ਇਸ ਕਰਕੇ ਸਭ ਤੋਂ ਪਹਿਲਾਂ ਜਿਹੜਾ ਗੋਲ ਹੈ ਨਾ, ਇਹ ਇੱਕ ਐਸਾ ਹੋਣਾ ਚਾਹੀਦਾ ਹੈ ਜਿਹਦੇ ਵਿੱਚ ਤੁਸੀਂ ਜ਼ਿੰਦਗੀ ਦੇ, ਮੈਂ ਬੱਚਿਆਂ ਨੂੰ ਕੀ ਕਹਿਣਾ, ਕਿ ਸੈੱਟ ਕਰੋ ਗੋਲ ਨੂੰ, ਡਿਟਰਮਾਈਂਡ ਕਰੋ ਮਾਈਂਡ ਨੂੰ, ਡਿਵੋਟ ਕਰੋ ਟਾਈਮ ਨੂੰ, ਅਚੀਵ ਕਰੋ ਟਾਰਗੇਟ ਨੂੰ, ਵਿਦ ਡਿਟਰਮੀਨੇਸ਼ਨ ਐਂਡ ਡੈਡੀਕੇਸ਼ਨ। ਅੱਕੀ ਨਾ, ਥੱਕੀ ਨਾ, ਰੁਕੀ ਨਾ, ਚਾਹੇ ਮੁਸ਼ਕਲਾਂ ਪਾਰਟ ਆਫ ਲਾਈਫ ਹੈ, ਨਿਕਲਣਾ ਆਰਟ ਆਫ ਲਾਈਫ ਹੈ। ਜਿਸ ਦਿਨ ਤੂੰ ਨਿਕਲਣਾ ਜਾਣ ਗਿਆ, ਸਿਕੰਦਰ ਬਣੇਗਾ ਨਹੀਂ ਬੰਦਰ। ਬੰਦਰ ਨਾ ਬਣ, ਸਿਕੰਦਰ ਬਣ। Never give up, always keep up. हिम्मत करे जो इंसान, मुश्किल में भी साथ देता है उसका भगवान। हिम्मत कर, हिम्मत कर, मंजिलें उन्हीं को मिलती है जिनके सपनों में जान होती है। अकेले पंखों से कुछ नहीं होता, हौसले से उड़ान होती है। So at that time try to fly with your wings, try, try again till you get the success of your life. ਕੀ ਕਹਿਣਗੇ ਲੋਕ, ਸਭ ਤੋਂ ਵੱਡਾ ਰੋਗ, ਆਪਣੇ ਮਨ ਨੂੰ ਰੱਖੋ ਨਿਰੋਗ। So at that time keep up yourself. ਇਹ ਜ਼ਿੰਦਗੀ ਦਾ ਸਭ ਤੋਂ ਵੱਡਾ ਗੋਲ ਹੈ ਜਿਹੜਾ ਕਿ ਤੁਸੀਂ ਆਪਣੇ ਆਪ ਨੂੰ ਰੱਖਣਾ ਹੈ। ਜ਼ਿੰਦਗੀ ਹਰ ਬੰਦੇ ਦੀ ਬੜੀ ਹੈ, ਲੇਕਿਨ ਸਿਰਫ ਸੋਚ ਤੇ ਵਿਚਾਰ ਤੇ ਕਰਨ ਦੀ ਸ਼ਕਤੀ ਜਦੋਂ ਤੁਸੀਂ ਅਪਣਾ ਲਈ ਤਾਂ ਤੁਹਾਡੀ ਜ਼ਿੰਦਗੀ ਦੀ ਕੋਈ ਤਾਕਤ ਰੋਕ ਨਹੀਂ ਸਕਦੀ। ਤੁਹਾਡੇ ਛੋਟੇ ਛੋਟੇ ਗੋਲ ਬਣਾਓ, ਉਹਨਾਂ ਤੇ ਕੰਮ ਕਰੋ। ਜਿੰਨਾ ਤੁਸੀਂ ਕੰਮ ਕਰੋਗੇ, ਇੱਕ ਇੱਕ ਇੱਟ ਲੱਗੀ ਤਾਂ ਤਾਜ ਮਹਿਲ ਬਣਿਆ, ਇੱਕ ਇੱਕ ਇੱਟ ਲੱਗੀ ਤਾਂ ਕੁਤਬ ਮੀਨਾਰ ਦਾ ਵਿਕਾਸ ਹੋਇਆ। ਇੱਕ ਇੱਕ ਦਿਨ, ਇੱਕ ਇੱਕ ਘੰਟਾ, ਇੱਕ ਇੱਕ minute, every time you are valuable. So at that time, how you can manage them, that is the quality which we have to produce in our children and in our us. Value time ਦੀ ਹੈ, ਵੈਲਿਊ ਕਰਨ ਦੀ ਹੈ, ਕਰਨ ਦੀ ਸਮਰੱਥਾ ਦੀ ਹੈ। So at that time you should be pick up yourself. ਤੁਹਾਡੇ ਵਿੱਚ ਮੈਂ ਯਕੀਨ ਨਹੀਂ ਕਰੂੰਗਾ, ਮੇਰਾ ਆਪਣੀ ਇੱਕ ਇੱਕ ਮਿੰਟ ਵੈਲਿਊਏਬਲ ਹੈ। ਮੈਂ ਤੁਹਾਡੇ ਕੋਲੇ ਆਇਆ ਤੁਹਾਡੇ ਪਿਆਰ ਦੇ ਸਦਕੇ। ਮੈਡਮ ਨੇ ਜਦੋਂ ਮੈਨੂੰ ਫੋਨ ਕੀਤਾ ਕਿ ਤੁਸੀਂ ਆਓ, ਅਸੀਂ ਤੁਹਾਡਾ ਸਨਮਾਨ ਕਰਨਾ ਚਾਹੁੰਦੇ ਹਾਂ, ਮੈਨੂੰ ਇੰਨੀ ਖੁਸ਼ੀ ਹੋਈ ਕਿ ਮੈਂ ਸਾਰੇ ਕੰਮ ਛੱਡ ਕੇ, ਯਕੀਨ ਕਰੋਗੇ, ਮੈਂ 4:30 ਵਜੇ ਦਾ ਉੱਠਿਆ ਹੋਇਆ, ਸਾਰੇ ਕੰਮ ਨਿਬੇੜ ਕੇ, after that I get the spare time, then adjust here. ਸੋ ਸਭ ਤੋਂ ਪਹਿਲਾਂ ਮੈਂ ਤੁਹਾਡੇ ਲਈ ਇਹੀ ਕਹੂੰਗਾ ਕਿ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਕਾਲ ਕੀਤੀ। ਅੱਜ ਮੈਂ ਇੱਕ ਪੋਇਮ ਲਿਖੀ ਹੈ, ਬਿਰਧ ਆਸ਼ਰਮ ਮਜਬੂਰੀ ਕਿ ਜ਼ਰੂਰੀ। ਸਾਡਾ ਇਸ ਟਾਈਮ ਜਿਹੜਾ ਵਿਰਸਾ ਹੈ, ਮਾਂ-ਬਾਪ ਨੂੰ ਸੰਭਾਲਣ ਦਾ ਬਹੁਤ ਜ਼ਰੂਰੀ ਹੈ। ਜੇਕਰ ਅਸੀਂ ਮਾਂ-ਬਾਪ ਨੂੰ ਪਿਆਰ ਨਹੀਂ ਦੇਵਾਂਗੇ, ਮਾਂ-ਬਾਪ ਨੂੰ ਨਹੀਂ ਸੰਭਾਲਾਂਗੇ, ਕਹਿੰਦਾ ਅੱਜ ਮਾਂ-ਬਾਪ ਨੂੰ ਬਿਰਧ ਆਸ਼ਰਮ ਦੀ ਕਾਹਤੋਂ ਬਣੀ ਮਜਬੂਰੀ? ਅੱਜ ਮਾਂ-ਬਾਪ ਨੂੰ ਬਿਰਧ ਆਸ਼ਰਮ ਦੀ ਕਾਹਤੋਂ ਬਣੀ ਮਜਬੂਰੀ? ਨੂੰਹ ਪੁੱਤ ਜਦੋਂ ਸੰਭਾਲ ਨਾ ਕਰਦੇ, ਕੀ ਇਸ ਲਈ ਹੋਇਆ ਜ਼ਰੂਰੀ? ਮਾਂ-ਪਿਓ ਬੱਚੇ ਨੂੰ ਜੰਮਦੇ ਪਾਲਦੇ, ਮਾਂ-ਪਿਓ ਬੱਚੇ ਨੂੰ ਜੰਮਦੇ ਪਾਲਦੇ, ਸਮਝਣ ਅੱਖਾਂ ਦਾ ਤਾਰਾ। ਜਦੋਂ ਬੁਢਾਪਾ ਮੁਸ਼ਕਲ ਬਣੂਗਾ, ਧੀ ਪੁੱਤ ਬਣੂਗਾ ਸਹਾਰਾ। ਹਾਲਾਤ ਹਮੇਸ਼ਾ ਪੈਦਾ ਕਰਦੇ, ਹਾਲਾਤ ਹਮੇਸ਼ਾ ਪੈਦਾ ਕਰਦੇ ਰਿਸ਼ਤਿਆਂ ਵਿੱਚ ਖਟਾਸ, ਆਪਣੀ ਹੀ ਔਲਾਦ ਦੇ ਕੋਲੋਂ ਮਾਪੇ ਹੋਏ ਨਿਰਾਸ਼।
ਮਾਂ ਪਿਓ ਸੋਚਣ, ਕਦੇ ਤਾਂ ਹੋਊ ਬੱਚਿਆਂ ਨੂੰ ਅਹਿਸਾਸ। ਪੈਸਾ, ਸਮਾਂ ਤੇ ਜਾਇਦਾਦ, ਉਹ ਕੁਝ ਵੀ ਨਾ ਰੱਖਣ ਆਪਣੇ ਪਾਸ। ਕਿਉਂ ਸਾਡੀ ਸੱਭਿਅਤਾ ਤੇ ਹੋ ਗਈ ਪੱਛਮ ਸੱਭਿਅਤਾ ਭਾਰੂ? ਕਿਉਂ ਸਾਡੀ ਸੱਭਿਅਤਾ ਤੇ ਪੱਛਮ ਸੱਭਿਅਤਾ ਹੋ ਗਈ ਭਾਰੂ? ਨਵੀਂ ਪਨੀਰੀ ਸਭ ਕੁਝ ਭੁੱਲ ਗਏ, ਪਰਦੇਸ ਨੂੰ ਹੋਈ ਉਡਾਰੂ। ਆਓ ਰਲ ਮਿਲ ਕੇ ਇਸ ਮਸਲੇ ਦਾ ਲੱਭੀਏ ਕੋਈ ਹੱਲ। ਆਓ ਰਲ ਮਿਲ ਕੇ ਇਸ ਮਸਲੇ ਦਾ ਲੱਭੀਏ ਕੋਈ ਹੱਲ। ਅਸ਼ੋਕ ਭੰਡਾਰੀ ਮੁੜ ਨਾ ਮਿਲਣੇ ਮਾਪੇ, ਨਾ ਇਹ ਪਿਆਰ ਦੇ ਪਲ। So great power like tower, he is our great father. Thank you very much. ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਇੱਕ ਵਾਰ ਫਿਰ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਇੰਨਾ ਸਮਾਂ ਦਿੱਤਾ ਤੇ ਮੈਂ ਤੁਹਾਡਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਮੈਨੂੰ ਤੁਹਾਡਾ ਜਿਹੜਾ ਪਿਆਰ ਹੈ, this is unforgettable. Now ਮੈਂ ਤੁਹਾਨੂੰ ਉਸ ਕਿਤਾਬ ਦੇ ਵਿੱਚ ਜੋੜ ਲਿਆ ਜਿਹੜੀਆਂ ਕਿ ਮੈਮਰੀਜ਼ ਜਿਹਨੂੰ ਕਹਿੰਦੇ ਹੁੰਦੇ ਨੇ, ਇਹ ਇੱਕ ਯਾਦਾਂ ਦਾ ਸਫ਼ਰ ਹੈ ਜਿਹੜਾ ਮੈਂ ਅੱਜ ਇੱਥੋਂ ਲੈ ਕੇ ਚੱਲਿਆ। ਤੇ ਇਹਨਾਂ ਸ਼ਬਦਾਂ ਦੇ ਨਾਲ ਇੱਕ ਵਾਰ ਮੈਂ ਫੇਰ ਤੁਹਾਡਾ ਧੰਨਵਾਦ ਕਰਦਾ। ਤੁਹਾਡਾ ਸਾਰਿਆਂ ਨੂੰ ਬਹੁਤ ਬਹੁਤ ਪਿਆਰ ਤੇ thank you very much.
ਨੀਨਾ ਸਰ ਦਾ ਸਾਹਿਤ ਅਕਾਦਮੀ ਹੋਰ ਨਾਲ ਵੀ ਜੁੜੇ ਆ, ਉਹ ਵੀ ਸਨਮਾਨ ਪਿਆ ਸੀ। ਆਓ sir.
Thank you. Lot of thanks, all of you. God bless all of you.
ਉਹ ਮੈਂ ਦੇ ਦਿੱਤੀ ਤੁਹਾਨੂੰ ਲਾਇਬ੍ਰੇਰੀ ਦੀ ਕਿਤਾਬ।
ਇੱਕ ਅਸੀਂ ਧੂਰੀ ਰਾਮਬਾਗ ਸਾਡੀ ਸੁਸਾਇਟੀ ਬਣੀ ਹੋਈ ਹੈ, ਮੈਂ ਉਹਦਾ ਮੈਂਬਰ ਹਾਂ। ਅਸੀਂ ਇੱਕ ਉੱਥੇ ਲਾਇਬ੍ਰੇਰੀ ਬਣਾਈ ਹੈ ਜਿਹਦੇ ਵਿੱਚ IAS ਤੋਂ PCS ਬੱਚੇ ਤਿਆਰੀਆਂ ਕਰਦੇ ਨੇ। ਅਸੀਂ ਉਹਨਾਂ ਨੂੰ ਨਾਲ ਸਹਾਇਤਾ ਕਰਦੇ ਹਾਂ। ਨਾਲ ਨਾਲ ਅਸੀਂ ਹਰ ਰਾਈਟਰ ਦੀ ਉੱਥੇ ਕਿਤਾਬ ਰੱਖਣੀ ਸ਼ੁਰੂ ਕੀਤੀ ਹੈ। ਮੈਨੂੰ ਪਿੱਛੇ ਜਿਹੇ ਸਾਗਰ ਸਾਹਿਬ ਦੇ ਵੀ ਉੱਥੇ ਗਿਆ, ਮੈਨੂੰ ਕਾਫੀ ਕਿਤਾਬਾਂ ਮਿਲੀਆਂ। ਤੇ ਉੱਥੇ ਆ ਕੇ ਨਾ ਸਿਰਫ ਬੱਚੇ ਪੜ੍ਹਦੇ ਨੇ, 7-7, 7, 8-8 ਸਾਲ ਦੇ, ਲੇਡੀਜ਼ ਜਿਹੜੀਆਂ ਫ੍ਰੀ ਹੋ ਕੇ ਆਉਂਦੀਆਂ ਨੇ ਪਾਰਕ ਬਾਗ ਦੇ ਵਿੱਚ ਸੈਰ ਕਰਨ ਵਾਸਤੇ, ਉਹਨਾਂ ਨੂੰ ਵੀ ਮੌਕਾ ਮਿਲਦਾ ਹੈ ਉੱਥੇ ਪੜ੍ਹਨ ਦਾ, ਕਿਤਾਬਾਂ ਦਾ। ਤੇ ਬਜ਼ੁਰਗ ਜਿਹੜੇ ਸਾਡੇ ਸਾਹਿਤ ਸਭਾ ਨਾਲ ਤਾਂ ਜੁੜੇ ਹੋਏ ਨੇ, ਉਹ ਤਾਂ ਪੜ੍ਹਨ ਆਉਂਦੇ ਹੀ ਆਉਂਦੇ ਲਾਇਬ੍ਰੇਰੀ ਦੇ ਵਿੱਚ, ਕਿਉਂਕਿ ਉਹ ਇੰਨੀ ਅੱਛੀ ਬਣਾਈ ਹੋਈ ਹੈ। ਤੇ ਬਾਕੀ ਵੀ ਨਾਲ ਜਿਹੜੇ ਬਜ਼ੁਰਗ ਦੂਸਰੇ ਨੇ, ਉਹ ਉੱਥੇ ਆ ਕੇ ਕਿਤਾਬਾਂ ਪੜ੍ਹਦੇ ਨੇ। ਮੈਂ ਇਹ ਮੈਡਮ ਨੂੰ ਆਪਣਾ ਐਡਰੈਸ ਦੇ ਕੇ ਜਾਊਂਗਾ। ਜੇ ਕਿਸੇ ਦੀ ਵੀ ਕੋਈ ਕਿਤਾਬ ਅੱਛੀ ਹੈ ਤਾਂ ਪੜ੍ਹਨ ਦੇ ਯੋਗ ਹੈ ਤਾਂ ਉਸ ਤੇ ਜ਼ਰੂਰ ਭੇਜੋ, ਤਾਂ ਕਿ ਉਹ ਲੋਕਾਂ ਨੂੰ ਪਤਾ ਲੱਗੇ। ਅਸੀਂ ਜਦ ਤੱਕ ਮਾਰਕੀਟਿੰਗ ਨਹੀਂ ਕਰਦੇ ਨਾ, ਮੈਂ ਜਿੰਨਾ ਮਾਰਕੀਟਿੰਗ ਕਰਦਾ ਆਪਣੇ ਲਿਖੇ ਹੋਏ ਦੀ, ਤਦ ਤੱਕ ਤੁਹਾਡਾ ਇਹ ਜਿਹੜਾ ਗਿਆਨ ਹੈ ਕਦੇ ਵੀ ਜਾ ਨਹੀਂ ਸਕਦਾ। ਅਸੀਂ ਆਲ ਦੀ ਗਲਿਟਰਸ, ਮੈਂ ਦੇਖੋ ਮਾਰਕੀਟ ਦੇ ਵਿੱਚ ਕੀ ਕਰਨੇ ਹੁੰਦੇ ਸੀ ਕਿ first you should be distribute your words in the society. ਮੈਂ ਹੁਣ ਛੋਟੇ ਛੋਟੇ ਮਤਲਬ ਵਰਡਸ ਲਿਖਣੇ ਸ਼ੁਰੂ ਕੀਤੇ ਆ ਕਿ ਜਿਵੇਂ ਮੈਂਨੇ ਸਲੋਗਨ ਲਿਖਿਆ, ਗੁਰਦਾਸ ਮਾਨ ਜੀ ਨੇ ਮੈਨੂੰ ਐਪਰੀਸ਼ੀਏਟ ਕੀਤਾ ਕਿ without water no life, without daughter no wife, save water, save daughter, ਕਰੋ ਵਿਚਾਰ। ਸੋ ਉਹਨਾਂ ਨੇ ਜਦੋਂ ਮੈਥੋਂ ਲਿੱਤਾ, ਮੈਨੂੰ ਪਤਾ ਲੱਗਿਆ ਵੀ ਇਹ ਜਿਹੜੇ ਸ਼ਬਦ ਹੈ ਇਹ ਤਾਂ ਜਾਣਗੇ ਜੇ ਸਾਰਿਆਂ ਕੋਲੇ ਪਹੁੰਚਣਗੇ। ਫਿਰ ਮੈਂਨੇ ਮਦਰ ਡੇ ਤੇ ਲਿਖਿਆ ਕਿ no other like beautiful mother, worship the mother, she is great. ਸੋ ਫਿਰ ਮੈਂਨੇ ਪਿਤਾ ਤੇ ਲਿਖਿਆ ਵੀ great power like tower, he is the great father, worship him, best wishes for his beautiful life.
Enjoy the life with beautiful wife. God bless all of them. ਇਸ ਤਰ੍ਹਾਂ ਹੀ ਲਿਖਿਆ ਵੀ without man no life, without woman no wife. Love is life, do with wife, that is the secret of happy married life. So thank you very much. ਇਹ ਸ਼ਬਦ ਜਿਹੜੇ ਨੇ ਬੜੇ ਮੁੱਲਵਾਨ ਨੇ।
Thank you, thank you.